ਇਹਦੇ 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 ਵਿੱਚ ਮੈਂ ਕੁਝ ਐਡ ਕਰਨਾ ਚਾਹਾਂਗਾ, because ਮੈਂ ਫਾਈਨੈਂਸ ਬੈਕਗ੍ਰਾਉਂਡ ਤੋਂ ਹੈਗਾ ਵਾਂ। ਤੇ ਤੁਸੀਂ ਇੱਕ ਸਿੰਪਲ ਜਿਹੀ ਗੱਲ ਦੇਖੋ ਜੀ, ਵੀਹ ਰੁਪਏ ਦੀ ਪਾਣੀ ਦੀ ਬੋਤਲ ਹੁੰਦੀ ਹੈ ਜਿਹੜੀ ਹਰ ਪਾਸੇ ਮਿਲਦੀ ਹੈ, ਤੇ ਕਿਸੇ ਵਧੀਆ Restaurant 'ਚ ਜਾ ਕੇ ਕਦੀ ਵੀਹ ਦੀ ਮਿਲੀ ਹੈ?
ਨਾ।
As well as cold drink ਲੈ ਲਓ, ਉਹਨੇ ਬਣਾਈ ਨਹੀਂ ਹੈਗੀ। ਤੇ ਉਹ ਕਿਸੇ ਤੁਸੀਂ ਪੰਜ ਸਟਾਰ ਪ੍ਰਾਪਰਟੀ ਜਾਓ ਤੇ ਤੁਸੀਂ ਕਹੋ ਜੀ ਵੀਹ ਰੁਪਏ ਐਮ ਆਰ ਪੀ ਹੈ ਬਈ, ਵੀਹ ਰੁਪਏ ਲੈ ਲਾ, ਗਵਰਨਮੈਂਟ ਕਹਿੰਦੀ ਹੈ ਐਮ ਆਰ ਪੀ ਤੋਂ ਵੱਧ ਨਹੀਂ ਲੈਣੀ। ਉੱਥੇ ਅਸੀਂ ਖੁਸ਼ੀ-ਖੁਸ਼ੀ ਪੇ ਕਰਦੇ ਹਾਂ।
ਹਾਂ, ਮਤਲਬ ਉਹ ਸਿਰਫ ਗਲਾਸ ਸਾਡੇ ਸਾਹਮਣੇ ਲਿਆ ਕੇ ਰੱਖਣ ਦਾ ਹੀ ਮਤਲਬ ਉਹਦਾ ਇੰਨਾ ਮੁੱਲ ਹੋ ਜਾਂਦਾ।
ਤੇ ਉਹ- ਉਹਦੇ ਇਹਦੇ ਤੇ ਮੁੱਲ ਕਿਉਂ ਹੈ? ਕਿਉਂਕਿ they are not a retail outlet.
ਹਾਂ।
Retail outlet ਨਹੀਂ ਹੈਗੇ। ਇਸ ਕਰਕੇ ਤੁਸੀਂ ਕੰਜ਼ਿਊਮਰ ਕੋਰਟ 'ਚ ਵੀ ਕੇਸ ਪਾਓਗੇ ਤਾਂ ਹਾਰ ਜਾਓਗੇ।
ਹਾਰ ਜਾਓਗੇ।
ਰੀਜ਼ਨ ਕਿਉਂਕਿ ਉਹ ਜੋ ਉਹਨੇ ਐਂਬੀਐਂਸ, ਜੋ ਉਹਨੇ ਸਟਾਫ, ਉੱਥੇ ਦੇ ਕਿਰਾਏ। ਹੁਣ ਜਿੰਨੇ ਵੀ ਤੁਸੀਂ ਉਹ ਦੇਖੋ ਜਿਹੜੇ ਵਧੀਆ ਕੈਫੇ ਹੈਗੇ ਆ, ਤੁਸੀਂ ਦੇਖੋ ਹੈ ਕਿੱਥੇ ਹੈਗੇ, ਪਿੰਡ 'ਚ ਹੈਗੇ ਕਿ ਅਰਬਨ ਅਸਟੇਟ ਜਾਂ ਮਾਡਲ ਟਾਊਨ, ਇਹਨਾਂ ਦੀ ਐਕਸਪੈਂਸਿਵ ਲੋਕੇਸ਼ਨਸ ਤੇ ਹੈਗੇ ਨੇ। ਤੇ ਭਾਈ ਸਾਹਿਬ, ਜਿਹਨੇ ਇਹ ਤੁਹਾਡਾ ਮਾਹੌਲ ਬਣਾਉਣ ਨੂੰ ਇਹ ਸਾਰਾ ਸਿਸਟਮ ਦਿੱਤਾ ਹੈ, ਤੇ ਉਹ ਜੇਬੋਂ ਤੋਂ ਨਹੀਂ ਪਾਏਗਾ।